ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਅਸੀਂ ਆਪ ਜੀ ਦੇ ਨਾਲ ਸਿੱਖ ਅਰਦਾਸ ਦੇ ਵਿੱਚੋਂ ਕੁਝ ਅੰਸ਼ ਸਾਂਝੇ ਕਰਨੇ ਚਾਹੁੰਦੇ ਹਾਂ। ਇਹ ਜੋ ਕਿਤਾਬ ਹੈ ਅਰਦਾਸ, ਡਾਕਟਰ ਜਸਵੰਤ ਸਿੰਘ ਨੇਕੀ ਦੀ ਲਿਖੀ ਹੋਈ, ਜਿਸ ਵਿੱਚ ਉਹਨਾਂ ਨੇ ਅਰਦਾਸ ਦੀ ਵਿਆਖਿਆ ਕੀਤੀ ਹੈ। ਜਦੋਂ ਅਸੀਂ ਵਿਸਾਹ ਦਾਨ ਮੰਗਦੇ ਹਾਂ ਵਾਹਿਗੁਰੂ ਜੀ ਪਾਸੋਂ, ਤੇ ਉਸ ਦੀ ਵਿਆਖਿਆ ਕਰਦੇ ਹੋਏ ਡਾਕਟਰ ਸਾਹਿਬ ਲਿਖਦੇ ਹਨ, ਅਸਲ ਵਿੱਚ ਵਿਸਾਹ ਕਪਟਹੀਨ ਵੀ ਹੁੰਦਾ ਹੈ, ਛਲਹੀਨ ਵੀ, ਸੰਸਾ ਰਹਿਤ ਵੀ ਹੁੰਦਾ ਹੈ, ਦੁਬਿਧਾ ਰਹਿਤ ਵੀ, ਭਰਮਹੀਨ ਵੀ ਹੁੰਦਾ ਹੈ, ਭੈ ਰਹਿਤ ਵੀ। ਇਹ ਹਰ ਤਰ੍ਹਾਂ ਦੀ ਹੀਨਤਾ ਤੋਂ ਮੁਕਤ ਹੁੰਦਾ ਹੈ। ਅਰਦਾਸ ਵਿੱਚ ਜਿਹੜਾ ਵਿਸਾਹ ਦਾਨ ਮੰਗਿਆ ਹੈ, ਉਹ ਇੱਕ ਪਾਸੇ ਇਸ ਜੋਦੜੀ ਦਾ ਲਖਾਇਕ ਹੈ ਕਿ ਹੇ ਸੱਚੇ ਪਾਤਸ਼ਾਹ, ਆਪਣੇ ਉੱਪਰ ਮੇਰਾ ਵਿਸਾਹ ਬਣਾਈ ਰੱਖੀਂ, ਤਾਂ ਦੂਜੇ ਪਾਸੇ ਇਸ ਬੇਨਤੀ ਦਾ ਵੀ ਸੂਚਕ ਹੈ ਕਿ ਹੇ ਦਾਤਾਰ, ਸਾਨੂੰ ਵਿਸ਼ਵਾਸ ਜੋਗਾ ਕਰਕੇ ਸਾਡੀ ਪ੍ਰਤੀਤ ਬਣਾਈ ਰੱਖੀਂ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਸਾਨੂੰ ਵੀ ਇਹ ਭਰੋਸਾ ਬਣਾਈ ਰੱਖਣ, ਵਿਸ਼ਵਾਸ ਬਣਾਈ ਰੱਖਣ। ਪੂਰਾ ਚੈਪਟਰ ਤੁਸੀਂ ਸਾਡੇ ਵੀਡੀਓ ਸੈਕਸ਼ਨ ਵਿੱਚ ਜਾ ਕੇ ਦੇਖ ਸਕਦੇ ਹੋ, ਸੁਣ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।